ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ਹੀਦ ਜਸਪਾਲ ਸਿੰਘ ਜੋ ਕਿ ਡਿਊਟੀ ਦੌਰਾਨ ਸ਼ਹੀਦ ਹੋ ਗਏ ਸਨ ਦੇਖ ਕੇ ਜਾ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਅਤੇ ਪਰਿਵਾਰ ਨੂੰ 1 ਕਰੋੜ ਰੁਪਏ ਸਰਕਾਰੀ ਸਹਾਇਤਾ ਦੇਣ ਦਾ ਐਲਾਨ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਹਰਪਾਲ ਸਿੰਘ ਚੀਮਾ ਵੀ ਹਾਜ਼ਰ ਰਹੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪੰਜਾਬ ਸਰਕਾਰ ਸ਼ਹੀਦਾਂ ਦਾ ਸਨਮਾਨ ਕਰਦੀ ਹੈ ਅਤੇ ਸ਼ਹੀਦਾਂ ਦੇ ਪਰਿਵਾਰ ਨੂੰ ਹਰ ਸੰਭਵ ਸਹਾਇਤਾ ਦੇਣ ਲਈ ਵਚਨਬੱਧ ਹੈ ਬਗਰਾਵਲ ਪਿੰਡ ਦਾ ਇੱਕ ਜਵਾਨ ਛੱਤੀਸਗੜ ਦੇ ਵਿੱਚ ਸ਼ਹੀਦ ਹੋ ਗਿਆ ਉਹਨਾਂ ਦੇ ਘਰ ਮੈਂ ਇੱਕ ਸ਼ਹੀਦ ਨੂੰ ਸਲੂਟ ਕਰਨ ਵਾਸਤੇ ਤੇ ਉਹਨਾਂ ਦੇ ਪਰਿਵਾਰ ਨੂੰ ਬਾਣਾ ਮੰਨਣ ਦਾ ਫਲਬਖਸ਼ਰ ਵਾਸਤੇ ਅਰਦਾਸ ਕਰਨ ਆਇਆ 1 ਕਰੋੜ ਰੁਪਈਆ ਕਿਉਂਕਿ ਸ਼ੀਤ ਦਾ ਕੋਈ ਕੋਈ ਜੀਵਨ ਦਾ ਜਾਂ ਜਾਨ ਦਾ ਮੁੱਲ ਨਹੀਂ ਹੁੰਦਾ ਕੋਈ ਕੋਈ ਮੁੱਲ ਪਾ ਨਹੀਂ ਸਕਦਾ ਸ਼ੀਤਾਂ ਦਾ ਪਰ ਚਲੋ ਕਰੋੜ ਰੁਪਈਏ ਨਾਲ ਪੁਲੀਸ ਵਾਲੀ ਚੱਲਦੀ ਰਹੂ ਬੱਚੇ ਪੜ ਜਾਣਗੇ ਆ ਆਲੇ ਪਰੌਸਨ ਤਾਂ ਠੀਕ ਹੋ ਜਾਣਗੇ ਫਿਰਗੇ ਕਿਉਂਕਿ ਆਮ ਘਰਾਜੇ ਹੁੰਦੇ ਆ ਉਹ ਜਵਾਨਾਰੇ ਆਮ ਘਰਾਣੇ ਸੁਨੇ ਆ ਜੀ ਨਾ ਸਮਸਤ ਆਏ ਆ ਕਿ ਸ਼ੀ ਮੈਨੂੰ ਹੁੰਦੀ ਜਿਵੇਂ ਕਿਸੇ ਖੁਸ਼ੀ ਵਾਲੇ ਫੰਕਸ਼ਨ ਚ ਬਗਰੌਲ ਆਉਂਦਾ ਪਰ ਪਰਮਾਤਮਾ ਦਾ ਪਾਣਾ ਕੀ ਕਰ ਸਕਦੇ ਲੋਕ ਪਿਛਲੇ ਦਿਨੀ ਸਰਦਾਰ ਜਸਪਾਲ ਸਿੰਘ ਜੀ ਜਿਹੜੇ ਕਿ ਪਿੰਡ ਬਗਰੌਲ ਤੋਂ ਸੀ ਜਿਹੜੇ ਦੇਸ਼ ਦੀ ਆਰਮੀ ਦੇ ਅੰਦਰ ਦੇਸ਼ ਦੀ ਫੌਜ ਦੇ ਅੰਦਰ ਆਪਣੀ ਸੇਵਾਵਾਂ ਨਿਭਾ ਰਹੇ ਸੀਗੇ ਉਹਨਾਂ ਨੇ ਸ਼ਹਾਦਤ ਦਾ ਜਾਨ ਪੀ ਲਿਆ ਉਹਨਾਂ ਨੇ ਨੌਕਰ ਦੇ ਦੌਰਾਨ ਉਹਦੀ ਜਿਹੜੀ ਸ਼ਹਾਦਤ ਹੋ ਗਈ ਉਹਨਾਂ ਦੀ ਮੌਤ ਹੋ ਗਈ ਅੱਜ ਉਹਨਾਂ ਦੇ ਪਰਿਵਾਰ ਨੂੰ ਢਾਰਸ ਦੇਣ ਲਈ ਅੱਜ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ ਔਰ ਜੋ ਸਾਡੀ ਕਮਿਟਮੈਂਟ ਆ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਾਡੀ ਸਰਕਾਰ ਵੱਲੋਂ ਇਹ ਘੋਸ਼ਣਾ ਕੀਤੀ ਗਈ ਹੈ ਕਿ ਅਸੀਂ ਜੇਕਰ ਕੋਈ ਰੱਬ ਨਾ ਕਰੇ ਪਰਮਾਤਮਾ ਨਾ ਕਰੇ ਕਿ ਕਿਸੇ ਕੋਈ ਵੀ ਫੌਜੀ ਜਿਹੜਾ ਜਾ ਕੋਈ ਵੀ ਸੈਨਿਕ ਜਾਂ ਕੋਈ ਵੀ ਪੰਜਾਬ ਪੁੱਤ ਦਾ ਨੌਜਵਾਨ ਡਿਊਟੀ ਕਰਦਾ ਸ਼ਹਾਦਤ ਦਾ ਜਾਨ ਪੀਜੇ ਦਾ ਸ਼ਹੀਦ ਹੋ ਜਾਂਦਾ ਤਾਂ ਅਸੀਂ ਉਹਦੇ ਲਈ ਉਸ ਪਰਿਵਾਰ ਦੇ ਲਈ ਸਰਕਾਰ ਵੱਲੋਂ 1 ਕਰੋੜ ਰੁਪਏ ਸਹਾਇਤਾ ਰਾਸ਼ੀ ਯਾਨੀ ਕਿ ਸਨਮਾਨ ਰਾਸ਼ੀ ਦੇਵਾਂਗੇ ਸੋ ਅੱਜ ਉਹ ਸਨਮਾਨ ਰਾਸ਼ੀ ਸਰਦਾਰ ਭਗਵੰਤ ਸਿੰਘ ਮਾਝੀ ਨੇ ਖੁਦ ਪਰਿਵਾਰ ਦੇ ਮੈਂਬਰਾਂ ਨੂੰ ਆਪ ਸਭ ਪੂਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਸੋ ਜਿਹੜੀਆਂ ਵੀ ਹੋਰ ਮੰਗਾਂ ਸੀਗੀਆਂ ਪਿੰਡ ਵਾਸੀਆਂ ਦੀਆਂ ਜਾਂ ਪਰਿਵਾਰ ਦੀਆਂ ਉਹ ਸਾਰੀਆਂ ਮੰਗਾਂ ਮਨਜੁਗ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਪ੍ਰਵਾਨ ਕੀਤੀਆਂ ਯਾਦਗਾਰ ਵੀ ਬਣਾਈ ਜਾ ਰਹੀ ਹੈ ਇਸ ਚੀਜ਼ ਦੀ ਬਿਲਕੁਲ ਅਸੀਂ ਜਿੱਥੇ ਵੀ ਕੋਈ ਸ਼ਹੀਦ ਹੁੰਦਾਗਾ ਅਸੀਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਉਹਨਾਂ ਦੇ ਯਾਦਗਾਰਾਂ ਬਣਾਉਣੇ ਆ ਕਿਉਂਕਿ ਸ਼ਹੀਦ ਜਿਹੜੇ ਨੇਗੇ ਉਹ ਇੱਕ ਪਰਿਵਾਰ ਦੇ ਨਹੀਂ ਹੁੰਦੇ ਸ਼ਹੀਦ ਸਾਰੇ ਕੌਮ ਦੇ ਲੋਕਾਂ ਦੇ ਸਾਂਝੇ ਹੁੰਦੇ ਨੇਗੇ ਸੋ ਸ਼ਹੀਦਾਂ ਨੂੰ ਯਾਦ ਰੱਖਣਾ ਹਰ ਇੱਕ ਸਰਕਾਰ ਦੀ ਸਾਡੀ ਸਰਕਾਰ ਦੀ ਵੀ ਮੈਂ ਸਮਝਦਾ ਜ਼ਿੰਮੇਵਾਰੀ ਆ ਅਸੀਂ ਉਹ ਜ਼ਿੰਮੇਵਾਰੀ ਜਿਹੜੀ ਆਪਣੀ ਸਾਰੇ ਨਿਭਾ ਰਹੇ ਹਾਂ